ਮਿਸਟਰ ਹਰਪਜਨ ਸਿੰਘ ਜੀ ਮਾਨਯੋਗ ਪਾਵਰ ਮਿਨਿਸਟਰ ਜੀ ਪੀ ਡਬਲਯੂ ਡੀ ਮਿਸਟਰ ਸਾਡੇ ਟੂਰਿਜ਼ਮ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਤੇ ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਟਿਸ਼ਾ ਨਿਰਦੇਸ਼ ਹੇਠ 350 ਸਾਲਾਂ ਜੋ ਨਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ 350 ਸਾਲਾਂ ਨਵੇਂ ਪਾਕਸ਼ਾ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਬਣਾਉਗੀ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਵਿਸ਼ਾਲ ਸ਼ਹਾਦਤ ਜਿਹੜੀ ਯਾਤਰਾ ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਚਾਇਤ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਹੋਊਗਾ। ਜਿਸ ਦੇ ਵਿੱਚੋਂ ਦੁਆਬੇ ਤੋਂ ਇੱਕ ਯਾਤਰਾ, ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਦੇ ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਸਾਹਿਬ ਆਣਗੀਆਂ। 19 ਤੋਂ 22 ਤਰੀਕ ਤੱਕ ਯਾਤਰਾ ਵਾਹੂਨ ਗਿਆ ਤੇ 23 24 25 ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ ਇਸ ਤੋਂ ਇਲਾਵਾ ਅੰਮ੍ਰਿਤਸਰ ਪਟਿਆਲਾ ਬਾਬਾ ਬਕਾਲਾ ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ ਪੂਰੇ ਪੂਰੇ ਸ਼ਹਿਰ ਰੌਸ਼ਨ ਕੀਤੇ ਜਾਣਗੇ ਤੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ ਪੰਜਾਬ ਦੇ ਹਰ ਇੱਕ ਵਿਦਿਅਕ ادارے ਦੇ ਵਿੱਚ ਹਰ ਇੱਕ ਯੂਨੀਵਰਸਿਟੀ ਦੇ ਵਿੱਚ ਹਾਰੇ ਕਾਲਜ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਜੀਵਨ ਨੂੰ ਲੈ ਕੇ ਸੈਮੀਨਾਰ ਹੋਣਗੇ ਸਾਰੇ ਸਰਕਾਰੀ ਸਕੂਲਾਂ ਚ ਐਡਿਟ ਸਕੂਲਾਂ ਚ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਜੀ ਦੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਆ ਉਹ ਪੜਾਇਆ ਜਾਊਗਾ ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ ਤੇ ਇਥੇ ਹਰ ਤਰ੍ਹਾਂ ਦੇ ਪ੍ਰਬੰਧ ਇੱਕ ਟੈਂਟ ਸਿਟੀ ਦਾ ਬੰਦੂਬਸਟ ਲਾਈਟ ਐਂਡ ਸਾਊਂਡ ਸ਼ੋਅ ਡਰੋਨ ਸ਼ੋਅ ਹਰ ਤਰ੍ਹਾਂ ਦਾ ਜਿਹੜਾ ਬੰਦੂਬਸਟ ਕੀਤਾ ਜਾ ਰਿਹਾ ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਰੋਸ਼ਨਾ ਆਏਗਾ ਵਾਈਟ ਸਿਟੀ ਅਸੀਂ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਐਸ ਡਿਵੈਲਪ ਕਰ ਰਹੇ ਹਾਂ ਤੇ ਪੂਰੀ ਸਰਕਾਰ ਸੱਡੇ ਸਾਰੇ ਟੋਟਲੀ ਇੱਕ ਇੱਕ ਡਿਪਾਰਟਮੈਂਟ ਇਸ 350 ਸਾਲਾਂ ਦਾ ਸਮਾਗਮ ਨੂੰ ਲੈ ਕੇ ਜਿਹੜਾ ਹੈ ਪੱਬਾ ਪਾਰ ਹੈ ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਆਦੇਸ਼ ਦਿੱਤੇ ਸਨ ਕਿ ਪੂਰੇ ਕੋਈ ਵੀ ਅਗਰ ਕੋਈ ਵੀ ਸੰਗਤ ਕੋਈ ਵੀ ਪੰਜਾਬ ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿੱਦੀ ਵੀ ਸ਼ਰਤ ਹੈ ਉਹ ਸੁਝਾਅ ਦੇਣਾ ਚਾਵੇ ਉਹ ਦੇ ਸਕਦਾ ਹੈ ਤਾਂ 31 ਜੁਲਾਈ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ ਉਸ ਦੇ ਵਿੱਚ ਜੋ-ਜੋ ਹੋਰ ਫੀਡਬੈਕ ਆਣਗੇ ਤਾਂ ਉਸ ਦਾ ਜਿਹੜਾ ਅਗਸਤ ਦੇ ਪਹਿਲੇ ਹਫ਼ਤੇ ਤੱਕ ਉਸ ਨੂੰ ਵੀ ਅਸੀਂ ਜਿਹੜਾ ਇਨਕਲੂਡ ਕਰਾਂਗੇ ਉਹ ਫੀਡਬੈਕ ਦੇ ਲਈ ਸਾਡੀ ਜਿਹੜੀ ਵੈਬਸਾਈਟ ਹੈ ਆਪਣੀ ਈਮੇਲਸ ਹੈ ਉਹ ਸੰਗਤ ਦੇ ਕੋਲ ਤੇ ਬਹੁਤ ਸ਼ਰਧਾ ਦੇ ਨਾਲ ਅਸੀਂ ਜਿਹੜੇ 350 ਸਾਲ ਹੈ ਨਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਹਾਂ ਤੇ ਜਿੱਥੇ-ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ ਪੰਜਾਬ ਦੇ ਵਿੱਚ ਚਰਨਛੋਪ ਪ੍ਰਾਪਤ ਸਥਾਨ ਹੈ ਹਰ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਕੀਰਤਨ ਤੇ ਕਵੀ ਦਰਬਾਰ ਹੋਊਗਾ ਇਹ ਅਜਦਾ ਜਿਹੜੀ ਮੀਟਿੰਗ ਸੀ ਤੇ ਡਿਊਟੀ ਲਗਾਈ ਆ ਸੀਐਮ ਸਾਹਮਣੇ ਸਾਡੀ ਤੇ ਅਸੀਂ ਇਸ ਦੇ ਉੱਤੇ ਜਿਹੜਾ ਰੈਗੂਲਰਲੀ ਇਸ ਦੀ ਮੋਨਿਟਰਿੰਗ ਵੀ ਕਰ ਰਹੇ ਆ ਧਿਆਨ ਨਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਪਡੇਟ ਹੁੰਦੇ ਰਹਿਣਗੇ ਜੀ ਐਸਜੀਪੀਸੀ ਕੋਲ ਸਾਰੇ ਗੁਰਤਾ ਆਗਮ ਨੇ ਜਿਹੜੇ ਹੈਗਾ ਇਤਿਹਾਸਿਕ ਇਸ ਤੋਂ ਕਰਦੇ ਜੀ ਐਸਜੀਪੀਸੀ ਨਾਲ ਤੁਸੀਂ ਮਿਲ ਕੇ ਬਣਾ ਰਹੇ ਹੋ ਜਾਂ ਇਹ ਜੀ ਜਿੰਨੇ ਵੀ ਸਮਾਗਮ ਹੈ ਪੰਜਾਬ ਸਰਕਾਰ ਆਪਣੇ ਪੱਧਰ ਤੇ ਕਰ ਰਹੀ ਹੈ ਅਸੀਂ ਆਪਣੇ ਹਰ ਇੱਕ ਅ ਜਿੰਨੇ ਵੀ ਚਾਹੀਓ ਐਸਡੀਪੀਸੀ ਹੈ ਇਸ ਤੋਂ ਪਹਿਲਾਂ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਲੀਓ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਗਈ ਹੈ ਜੋ ਜੋ ਵੀ ਜਿੱਦੀ ਵੀ ਸ਼ਰਤ ਹੈ ਉਹਦੇ ਸ਼ਾਮਿਲ ਹੋ ਸਕਦਾ ਪਰ ਪੰਜਾਬ ਸਰਕਾਰ ਆਪਣੇ ਮੁਕੰਮਲ ਤੇ ਅਸੀਂ ਜਿਹੜਾ ਹੈ ਜੰਮੂ ਕਸ਼ਮੀਰ ਸਰਕਾਰ ਨਾਲ ਵੀ ਰابطਾ ਕਰ ਰਹੇ ਹਾਂ ਦਿੱਲੀ ਦੀ ਸਰਕਾਰ ਨਾਲ ਵੀ ਰابطਾ ਕਰ ਰਹੇ ਹਾਂ ਹਰਿਆਣਾ ਦੀ ਸਰਕਾਰ ਨਾਲ ਵੀ ਰابطਾ ਕਰ ਰਹੇ ਹਾਂ ਪਰ ਸਾਡੀ ਜ਼ਿੰਮੇਵਾਰੀ ਇਕੱਲੇ ਸਾਨੂੰ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ ਅਸੀਂ ਹਰ ਸੰਭਵ ਤਰੀਕੇ ਨਾਲ ਬਹੁਤ ਸ਼ਰਧਾ ਦੇ ਨਾਲ ਤੇ ਬੜੇ ਨਿਸ਼ਟਾ ਦੇ ਨਾਲ ਜਿਹੜਾ अज ही हरियाणे की जी गुरुद्वारा प्रबंधक कमेटी है वह मिलके गए समय जिन्हें भी सिख स्कॉलर ने जिन्हें मुखी ने जिन्हें कार सेवा बे सारूँ सहयोग लवेंगे मैम उन्नीस तरीक को होगा बट अभी इसका जो है वो हम आपको अगस्त के महीने में बता देंगे बिकॉज पंजाब सरकार जम्मू एंड कश्मीर की सरकार के साथ बात करे 19 ਨਵੰਬਰ ਕੋਲਜੋ ਸਮਾਗਮ ਹੋਣਗੇ 19 ਤੋਂ 25 ਨਵੰਬਰ ਹੋਣਗੇ ਜੀ ਜਿਹੜਾ ਵਾਈਟ ਸਿਟੀ ਦਾ ਕਿਹਾ ਤੁਸੀਂ ਵੀ ਨਨਪੁਰ ਸਾਹਿਬ ਨੂੰ ਕਰਨਾ ਹੈਗਾ ਕਿਉਂਕਿ ਉਹ 300 ਸਾਲਾ ਬਣਾਇਆ ਗਿਆ ਸੀ ਉਸ ਸਮੇਂ ਗਵਰਨਮੈਂਟ ਨੇ ਪੂਰੇ ਜਿਹੜਾ ਹੈਗਾ ਨਨਪੁਰ ਵਾਈਟ ਅਸੀਂ ਅਸੀਂ ਜੀ ਲੈਜਿਸਲੇਸ਼ਨ ਅਸੀਂ ਵਿਧਾਨ ਸਭਾ ਚ ਲੈ ਕੇ ਜਾਵਾਂਗੇ ਉਸ ਤੋਂ ਬਾਅਦ ਨਹੀਂ ਰੈਗੂਲੇਟਿਵ ਤੁਹਾਨੂੰ ਨਾ ਬਿਲਡਿੰਗ ਬਾਇਲॉज ਬਦਲਣੇ ਪੈਂਦੇ ਆ ਅਸੀਂ ਇਹਨੂੰ ਲੋਕਲ ਲੈਵਲ ਦੇ ਉੱਤੇ ਬਿਲਡਿੰਗ ਬਾਇਲॉज ਬਦਲ ਰਹੇ ਆ ਤੇ ਪੂਰੇ ਨਨਪੁਰ ਸਾਹਿਬ ਨੂੰ ਅਸੀਂ ਵਾਈਟ ਸਿਟੀ ਕੋਸ਼ਿਸ਼ ਕਰਾਂਗੇ ਇਸ ਤੋਂ ਇਲਾਵਾ ਇੱਕ ਬਹੁਤ ਭਵਯ ਟੈਂਪਸਿਟੀ ਜਿਹੜੀ ਹੈ ਬਹੁਤ ਤਾਂਕਿ ਜਿਹੜੀ ਵੀ ਸੰਗਤ ਆਵੇ ਤੇ ਸਾਡੀ ਅਸੀਂ ਮੈਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਤੇ ਸਭ ਦੇ ਵੱਲੋਂ ਜਿੰਨੇ ਵੀ ਦੁਨੀਆ 'ਚ ਵਸਦੇ ਸਿੱਖ ਹੈ ਕਿਉਂਕਿ ਨਵੇਂ ਪਾਤਸ਼ਾਹ ਕੱਲੇ ਸਿੱਖਾਂ ਦੇ ਨਹੀਂ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਧਰਮ ਤੋਂ ਉੱਤੇ ਕੁਰਬਾਨੀ ਸੀ ਹਿੰਦ ਦੀ ਚਾਦਰ ਕਿਹਾ ਜਾਂਦਾ ਤਾਂ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਇਸ ਸਮਾਗਮ ਚਾਂਦ ਸ਼ਰੀਨੰਦਪੁਰ ਸਾਹਾ ਵਿਖੇ ਨਤਵਸਤਕ ਹੋਣ ਬਾਬਾ ਬਕਾਣਾ ਜੀ ਨਤਵਸਤਕ ਹੋਣ ਜਿੱਥੇ ਜਿੱਥੇ ਪਟਿਆਲੇ ਬਹੁਤ ਸਮਾਗਮ ਹੋਣਗੇ ਤੁਸੀਂ ਜ਼ਰੂਰ ਆਓ ਅਤਮਸਤ ਕੋ ਹਰ ਤਰ੍ਹਾਂ ਦੀ ਜਿਹੜੇ ਪ੍ਰਬੰਧ ਹੈ ਇੱਕ ਸ਼ਾਨਦਾਰ ਟੈਂਸਿਟੀ ਅਸੀਂ ਅਨੰਦਪੁਰ ਸਾਹਿਬ ਬਣਾ ਰਿਹਾ ਹੈ ਅਨੰਦਪੁਰ ਸਾਹਿਬ ਲਾਈਟਿੰਗ ਸਾਊਂਡ ਸ਼ੋਅ ਵੀ ਹੋਊਗਾ ਡਰੋਨ ਸ਼ੋਅ ਵੀ ਹੋਊਗਾ ਇਸ ਤੋਂ ਇਲਾਵਾ ਜਿਹੜੇ ਸਾਡੀ ਯੂਨੀਵਰਸਿਟੀ ਚ ਅਸੀਂ ਸੈਮੀਨਾਰਸ ਕਰ ਰਹੇ ਹਾਂ ਸਾਡਾ ਇੱਕ ਪ੍ਰੋਪੋਜ਼ਲ ਹੈ ਵਰਲਡ ਪੀਸ ਕਾਨਫਰੰਸ ਵੀ ਅਸੀਂ ਜਿਹੜੀ ਹੈ ਉਹ ਵੀ ਆਯੋਜਿਤ ਕਰਾਂਗੇ ਇਹਦਾ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਤਰੀਕ ਵਾਈਜ਼ ਜਿਹੜੇ ਪ੍ਰੋਗਰਾਮ ਉਹ ਵੀ ਦੇ ਦਾਂਗੇ ਇਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਮੈਂ ਇਹ ਇਦਾਂ ਦਾ ਅਸਲ ਮੈਸੇਜ ਕੋਈ ਰਾਜਨੀਤੀ ਨਹੀਂ ਜਾਂਦਾ ਅਸੀਂ ਆਪਣਾ ਜਿਹੜਾ ਹੈ ਆਪਣਾ ਕਰਮ ਆਪਣਾ ਧਰਮ ਜੋ ਸੇਵਾ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ ਉਹ ਅਸੀਂ ਕਰਦੇ ਜੀ ਮੈਮੋ ਨਹੀਂ ਆ ਮਿਲਣਾ ਚਾਹੁੰਦੇ ਜੀ ਸਾਨੂੰ ਬਾਰ ਬਾਰ ਤੁਹਾਨੂੰ ਜੀ ਮੇਰੀ ਮੇਰੀ ਆਪ ਦੀ ਆਪ ਦੀ ਜਾਣਦੇ ਹੋ ਆਪ ਜੀ ਕਾਰਨ ਜਾਣਦੇ ਹੋ ਠੀਕ ਹੈ ਬੜਾ ਵਧੀਆ ਕਾਰਨ ਹੈ ਉਹ ਹਮੇਸ਼ਾ ਸਾਡੇ ਤੇ ਸਾਨੂੰ ਜਦੋਂ ਮਰਜ਼ੀ ਬੁਲਾ ਲੈਣ ਸਾ ਅਸੀਂ ਕਿਹਦਾ ਨੂੰ ਪਿਆਰ ਹੈ ਉਹ ਜਦੋਂ ਮਰਜੀ ਆ ਜੀ ਸੀਐਮ ਸਾਹਿਬ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ ਪਰ ਇਹ ਸੀਐਮ ਸਾਹਿਬ ਕਦੀ ਕਿਸੇ ਨੂੰ ਮਨਾ ਨਹੀਂ ਕਰਦੇ ਬਿਲਕੁਲ ਸਦਾ ਦੇ ਰਹੇ ਤੁਹਾਡੇ ਰਾਹੀਂ ਤੁਸੀਂ ਹੁਣ ਹੀ ਬਜਟ ਤੇ ਪੁੱਛਿਆ ਸੀ ਆਲਰੇਡੀ ਜੀ 60 ਕਰੋੜ ਤੋਂ ਵੱਧ ਦਾ ਬਜਟ ਜੀ ਅਲੋਕੇਟਡ ਹੈ ਤੇ ਸੀਐਮ ਸਾਹਿਬ ਨੇ ਕਿਹਾ ਕਿ ਫੰਡਸ ਦੀ ਕੋਈ ਵੀ ਜਿੰਨੇ ਵੀ ਪੈਸੇ ਇਸਮਾਰਗਮਾਂ ਲਈ ਹੋਣਗੇ ਵਧੀਆ ਬੰਦੂ ਹੈ ਸੋਣ ਇਸ ਤੋਂ ਇਲਾਵਾ ਅਸੀਂ ਇਨਫਰਾਸਟ੍ਰਕਚਰ ਤੇ ਵੀ ਬਹੁਤ ਕੰਮ ਕਰ ਰਹੇ ਹਾਂ हां उदे मैं थानू जे कहूं मैं थानू शहर दस दं हां जी भाई जरूर दस बिल्कुल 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 जी जेड़ा ये मेन ਸਾਡਾ ਮਾਝਾ ਦਵਾਬਾ ਰੂਟ ਹੈ ਇਹ ਗੁਰਦਾਸਪੁਰ ਬਟਾਲਾ ਬਾਬਾ ਬਕਾਲਾ ਅੰਮ੍ਰਿਤਸਰ ਤਰਨਤਾਰਨ ਗੋਇੰਦਵਾਲ ਸਾਹਿਬ ਕਪੂਰਥਲਾ ਕਰਤਾਰਪੁਰ ਜਲੰਧਰ ਬੰਗਾ ਗੜ੍ਹਸ਼ੰਕਰ ਤੋਂ ਹੁੰਦੇ ਹੋਏ ਸ਼੍ਰੀਮਨਤਪੁਰ ਸਾਹਿਬ ਇੱਕ ਯਾਤਰਾ ਜੀ ਜਿਹੜੀ ਸੀਐਮ ਸਾਹਿਬ ਲੈ ਕੇ ਆ ਰਹੇ ਹੋ ਸ਼੍ਰੀਨਗਰ ਤੋਂ ਹੁੰਦੇ ਹੋਏ ਪਾਇਆ ਪਠਾਨਕੋਟ ਤਲਵਾੜਾ ਮੁਕੇਰੀਆਂ ਖੁਸ਼ਾਲਪੁਰ ਗਰਸ਼ੰਕਰ ਤਿਆਨਨਪੁਰ ਸਾਹਿਬ ਤੋਂ ਫਿਰ ਇੱਕ ਮਾਲਵਾ 1 ਹੈ ਜੀ ਇਹ ਫਰੀਦਕੋਟ ਫਿਰੋਜ਼ਪੁਰ ਮੋਗਾ ਜਗਰਾਓ ਲੁਧਿਆਣਾ ਖੰਨਾ ਸਰਹੰਦ ਫਤਿਹਗੜ ਸਾਹਿਬ ਮੋਰਿੰਡਾ ਚਮਕੌਰ ਸਾਹਿਬ ਹੁੰਦੇ ਹੋਏ ਰੋਪੜ ਤੇ ਫਿਰ ਸ਼੍ਰੀਨਨਪੁਰ ਸਾਹਿਬ ਜਿਹੜਾ ਮਾਲਵਾ 2 ਰੂਟ ਹੈ ਉਹ ਹੈ ਜੀ ਬਠਿੰਡੇ ਤੋਂ ਸ਼ੁਰੂ ਹੁੰਦੇ ਹੋਏ ਬਠਿੰਡਾ ਬਰਨਾਲਾ ਸੰਗਰੂਰ ਪਟਿਆਲਾ ਰਾਜਪੁਰਾ ਬਨੂੜ ਮੁਹਾਲੀ ਕੋਰਾਲੀ ਰੋਪੜ ਤੇ ਸ਼੍ਰੀਨਲਪੁਰ ਸਾਹਿਬ ਇਹਨਾਂ ਦੇ ਵਿੱਚ ਜੀ ਇਹ 2-3 ਦਿਨ ਲੱਗਣਗੇ 19 ਤਰੀਕ ਤੋਂ ਸ਼ੁਰੂ ਹੋਣਗੇ ਤੇ 22 ਤਰੀਕ ਨੂੰ ਨਲਪੁਰ ਸਾਹਿਬ ਪਹੁੰਚਣਗੇ ਇਹਨਾਂ ਦੇ ਵਿੱਚ 2 ਦਿਨ ਦਾ ਉੱਥੇ ਨਾਈਟ ਹਾਲਟ ਵੀ ਹੋਗਾ ਵੱਖ-ਵੱਖ ਸ਼ਹਿਰਾਂ 'ਚ ਹਰ ਤਰ੍ਹਾਂ ਦਾ ਬੰਦੂਬਸ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਸੰਗਤ ਦੇ ਲਈ ਰਸਤੇ ਦੇ ਵਿੱਚ ਵੀ ਤੇ ਉਸ ਤੋਂ ਬਾਅਦ ਅਨੰਪੁਰ ਸਾਹਿਬ ਵੀ ਕਿਹ ਚਾਤਾ ਮੈਂ ਇਹ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਹਦੇ ਵਿੱਚ ਇਹਦੇ ਵਿੱਚ ਜੋ ਇਹਦੇ ਵਿੱਚ ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਸੰਗਤ ਦਾ ਕਿਉਂਕਿ ਇਹ ਫੀਡਬੈਕ 31 ਜੁਲਾਈ ਤੱਕ ਹੈ ਆਪ ਵੀ ਦੇ ਸਕਦੇ ਹੋ ਜੋ-ਜੋ ਜੀਵਨ ਜਿਵੇਂ ਫੀਡਬੈਕ ਆ ਰਿਹਾ ਸੀ ਉਸ ਤਰੀਕੇ ਨਾਲ ਕਰਾਂਗੇ ਇਸ ਦੇ ਵਿੱਚ ਉਹਨਾਂ ਦੇ ਜੀਵਨ ਦੇ ਸੰਬੰਧਿਤ ਸਾਖੀਆਂ ਵੀ ਹੋਣਗੀਆਂ ਪੰਜ ਪਿਆਰੇ ਵੀ ਹੋਣਗੇ ਹੋਰ ਜੋ-ਜੋ ਆ ਰਹੀਆਂ ਜਿਵੇਂ ਜਿਵੇਂ ਫੀਡਬੈਕ ਸਾਰੇ ਹੋਣਗੇ ਇਹ ਬੱਲੇ ਪ੍ਰੋਗਰਾਮ ਨਾਲ ਪੱਕਾ ਰਹੇ ਹਾਂ ਬਿਲਕੁਲ ਲਗਾਤਾਰ ਚੱਲ ਰਿਹਾ ਜੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਅਨੰਦਪੁਰ ਸਾਹਿਬ ਕਰਨ ਦਾ ਇਤਿਹਾਸ ਨੌਵੇਂ ਪਾਤਸ਼ਾਹ ਦਾ ਆ ਨੌਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਤੋਂ ਉੱਟ ਕੇ ਉਹ ਨਹੀਂ ਅਨੰਦਪੁਰ ਸਾਹਿਬ ਆ ਕਿ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਲੈ ਕੇ ਸ਼ਹਿਰ ਬਸਾਇਆ ਜਿਸ ਦਾ ਨਾਮ ਉਹਨੇ ਚੱਕ ਨਾਨਕੀ ਰੱਖਿਆ ਚੱਕ ਨਾਨਕੀ ਦੇ ਵਿੱਚ ਬਾਅਦ ਚੋਂ ਦਸ਼ਮੇਸ਼ ਪੁੱਤਾਂ ਨੇ ਕੁਝ ਹੋਰ ਪਿੰਡ ਜੋੜ ਕੇ ਉਸੇ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ ਤੇ ਸ੍ਰੀ ਅਨੰਦਪੁਰ ਸਾਹਿਬ ਉਹ ਸਥਾਨ ਹੈ ਜਿੱਥੋਂ ਨਵੇਂ ਪਾਤਸ਼ਾਹ ਦਿੱਲੀ ਲਈ ਰਵਾਨਾ ਹੋਏ ਸ਼ਹਾਦਤ ਦੇਨ ਲਈ ਤੇ ਸ਼੍ਰੀ ਅਨੰਦਪੁਰ ਸਾਹਿਬ ਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਇਸ ਕਰਕੇ ਨਾਲ ਹੀ ਬਾਬਾ ਬਕਾਣਾ ਸਾਹਿਬ ਜਿੱਥੇ ਨਵੇਂ ਪਾਤਸ਼ਾਹ ਜਦੋਂ ਮੱਖਣਸ਼ਾਲਾ ਵਾਣਾ ਨੇ ਕਿਹਾ ਸੀ ਗੁਰੂ ਲਾਡੋਰੇ ਉਦੋਂ ਸਥਾਨ ਹੈ ਇਸ ਤੋਂ ਇਲਾਵਾ ਪਟਿਆਲੇ ਦੇ ਵਿੱਚ ਮਾਲਵੇ ਦੇ ਵਿੱਚ ਜਿੱਥੇ-ਜਿੱਥੇ ਵੀ ਨਵੇਂ ਪਾਤਸ਼ਾਹ ਦੇ ਚਰਨਛੂਪ ਪ੍ਰਾਪਤ ਸਥਾਨ ਹੈ ਉੱਥੇ ਸਾਰੇ ਗੁਰਦੁਆਮਾ ਤੇ ਸਾਰੇ ਗੁਰਦੁਆਰਿਆਂ ਦੇ ਅਸੀਂ ਜਾਂ ਕਵੀ ਦਰਬਾਰ ਜਾਂ ਕੀਰਤਨ ਦਰਬਾਰ ਦਾ ਬਹੁਤ ਧੰਨਵਾਦ ਜੀ ਆਪ ਸਭ ਦਾ ਬਹੁਤ ਧੰਨਵਾਦ